ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਦੇਸੀ ਮੁਰਗੀ ਨੂੰ e-coli ਬਿਮਾਰੀ ਨੇ ਘੇਰ ਰੱਖਿਆ ਹੈ ਤੇ ਮੁਰਗੀਆਂ ਕਾਫੀ ਬਿਮਾਰ ਹਨ, ਤਾਂ ਮੁਰਗੀਆਂ ਹੌਲੀ ਹੌਲੀ ਮਰ ਰਹੀਆਂ ਹਨ। ਤਾਂ e-coli ਬਿਮਾਰੀ ਬਹੁਤ ਹੀ ਘਾਤਕ ਹੈ। ਤਾਂ ਇਸ ਦੀ ਪਛਾਣ ਕਰਨ ਲਈ ਮੁਰਗੀ ਇੱਕ ਜਗ੍ਹਾ 'ਤੇ ਖੜ੍ਹੀ ਰਹੇਗੀ, ਪੰਖ ਖਿਲਾਰ ਕੇ ਕੁਝ ਖਾਵੇ ਪੀਵੇਗੀ ਨਹੀਂ, ਤਾਂ ਇਸ ਦੇ ਪੈਰ ਸੁੱਕ ਜਾਣਗੇ, ਸਰੀਰ ਵੀ ਸੁੱਕ ਜਾਵੇਗਾ। ਤਾਂ ਮੁਰਗੀ ਦਾ ਪੋਸਟਮਾਰਟਮ ਕਰਕੇ ਦੇਖੀਏ ਤਾਂ ਇਹਨਾਂ ਦੇ ਹਾਰਟ ਜਾਂ ਕਲੇਜੀ ਉੱਪਰ ਵਾਈਟ ਰੰਗ ਦੀ ਪਰਤ ਚੜ੍ਹ ਜਾਵੇਗੀ। ਤਾਂ ਹੌਲੀ ਹੌਲੀ 1-2 ਦਿਨ ਤੱਕ ਜਿਉਂਦੀ ਰਹੇਗੀ, ਤਾਂ ਸੁੱਕ ਕੇ ਕਮਜ਼ੋਰ ਹੋ ਕੇ ਮਰ ਜਾਵੇਗੀ। ਤਾਂ e-coli ਬਿਮਾਰੀ ਦੀ ਰੋਕਥਾਮ ਕਰਨ ਲਈ ਕਿਹੜੀਆਂ ਕਿਹੜੀਆਂ ਚੀਜ਼ਾਂ ਵਰਤੀਆਂ ਜਾਂਦੀਆਂ ਹਨ, ਇਸ ਵੀਡੀਓ 'ਚ ਸਾਰਾ ਕੁਝ ਦੱਸਾਂਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹੋਰ ਵੀ ਨਵੀਆਂ ਤੋਂ ਨਵੀਆਂ ਵੀਡੀਓ ਮਿਲਦੀਆਂ ਰਹਿਣ। ਤੇ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ, ਤਾਂ ਜੋ ਚੰਗੀ ਤਰ੍ਹਾਂ ਸਮਝ ਆ ਸਕੇ। ਦੇਖੋ, ਜਿਵੇਂ ਮੁਰਗੀ ਇੱਕ ਜਗ੍ਹਾ 'ਤੇ ਖੜ੍ਹੀ ਹੈ ਤੇ ਘਰ ਘਰ ਛਿੱਕਾਂ, ਮੂੰਹ ਫੁਲਾ ਕੇ ਸਾਹ ਵੀ ਕਈ ਮੁਰਗੀਆਂ ਲੈ ਰਹੀਆਂ ਹਨ। ਤਾਂ ਦੇਖੋ, ਇੱਧਰ ਮੁਰਗੀ ਦੀਆਂ ਲੱਤਾਂ ਸੁੱਕ ਚੁੱਕੀਆਂ ਹਨ ਚੰਗੀ ਤਰ੍ਹਾਂ ਤੇ ਸਰੀਰ ਵੀ ਸੁੱਕ ਚੁੱਕਿਆ ਹੈ। ਤਾਂ ਬਸ ਹੋਰ 10-20 ਮਿੰਟਾਂ ਦੀ ਮਹਿਮਾਨ ਹੈ, ਤਾਂ ਇਸ ਮੁਰਗੀ ਦੀ ਵੀ ਮ੍ਰਿਤਿਊ ਹੋ ਜਾਣੀ ਹੈ। ਦੇਖੋ, ਹੀਟਰ ਦੇ ਕੋਲ ਮੁਰਗੀ ਪਈ ਹੈ। ਤਾਂ ਹੌਲੀ ਹੌਲੀ ਇਸ ਬਿਮਾਰੀ ਦਾ ਇਲਾਜ ਨਾ ਕਰੀਏ ਤਾਂ ਸਾਰਾ ਫਾਰਮ ਖਾਲੀ ਵੀ ਹੋ ਸਕਦਾ ਹੈ ਤੇ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਤਾਂ e-coli ਬਿਮਾਰੀ ਦੀ ਰੋਕਥਾਮ ਕਰਨ ਲਈ ਦੇਸੀ ਹੀ ਇਲਾਜ ਹੈ, ਤਾਂ ਇਹ ਇਲਾਜ ਅਪਣਾਓ ਤਾਂ ਜੋ ਮੁਰਗੀਆਂ ਸਹੀ ਸਲਾਮਤ ਹੋ ਸਕਣ, ਤਾਂ ਮੁਰਗੀ ਪਾਲਣ ਵਿੱਚ ਸਫਲਤਾ ਮਿਲ ਸਕੇ।
ਤਾਂ ਦੇਖੋ, ਨੀਲਾ ਥੋਥਾ ਲਿਆ ਹੈ ਤੇ ਫਟਕੜੀ ਤੇ ਇੱਧਰ ਗੁੜ ਤੇ ਸਿਰਕਾ, ਜੋ ਨਿਊਡਲ ਵਿੱਚ ਸਿਰਕਾ ਪਾਇਆ ਜਾਂਦਾ ਹੈ, ਪਰ ਸਿਰਕੇ ਦਾ ਪੇਜ ਪੱਟਿਆ ਹੋਇਆ ਹੈ। ਇਹ ਬੋਤਲ 700 ml ਦੀ ਹੈ। ਤਾਂ 500 ਮੁਰਗੀ ਦਾ ਹਿਸਾਬ ਲਾਉਂਦੇ ਹਾਂ ਤਾਂ 500 ਮੁਰਗੀ ਨੂੰ ਇੱਕ ਦਿਨ ਲਈ ਪੂਰਾ ਪਾਣੀ ਦੇਣਾ ਹੈ ਇਸ ਘੋਲ ਦਾ। ਤਾਂ ਜਿਵੇਂ ਮੁਰਗੀ ਇੱਕ ਦਿਨ ਦਾ 25 ਤੋਂ 30 ਲੀਟਰ ਮੁਰਗੀ 500 ਪਾਣੀ ਪੀਂਦੀ ਹੈ, ਤਾਂ ਇੱਕ ਭਾਂਡੇ 'ਚ ਜਿਵੇਂ ਮੈਂ ਇੱਧਰ ਘੋਲ ਬਣਾਇਆ ਹੈ, ਤਾਂ ਇਵੇਂ ਤਰ੍ਹਾਂ ਘੋਲ ਬਣਾ ਲਓ। ਤਾਂ ਗੁੜ 100 ਗ੍ਰਾਮ ਗੁੜ ਤੇ ਨੀਲਾ ਥੋਥਾ 30 ਗ੍ਰਾਮ ਤੇ ਫਟਕੜੀ 30 ਗ੍ਰਾਮ ਤੇ ਸਿਰਕਾ 100 ml। ਤਾਂ ਇਹ ਬੋਤਲ 700 ml ਦੀ ਆਉਂਦੀ ਹੈ, ਤਾਂ 100 ml ਸਿਰਕਾ। ਤਾਂ ਇਹ ਸਿਰਕੇ ਦਾ ਰੰਗ ਬਲੈਕ ਹੈ ਤੇ ਕੋਈ ਸਿਰਕੇ ਵਾਈਟ ਕਲਰ ਦੇ ਵੀ ਹੁੰਦੇ ਨੇ, ਘਬਰਾਉਣਾ ਨਹੀਂ, ਜਿਹੜਾ ਮਰਜ਼ੀ ਲੈ ਲੈਣਾ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿੰਨਾ ਮੁਰਗੀਆਂ ਪਾਣੀ ਪੀ ਸਕਣ, ਜਿਵੇਂ 500 ਮੁਰਗੀਆਂ 30 ਤੋਂ 35 ਲੀਟਰ ਇੱਕ ਦਿਨ ਦਾ ਪਾਣੀ ਪੀਂਦੀਆਂ ਹਨ, ਤਾਂ ਉਹਨਾਂ 'ਚ ਇਹ ਸਾਰੀਆਂ ਚੀਜ਼ਾਂ ਮਿਲਾ ਕੇ ਤਾਂ ਮੁਰਗੀਆਂ ਨੂੰ ਲਗਾਤਾਰ 4-5 ਘੰਟੇ ਦੇਣਾ ਹੈ, ਤਾਂ ਮੁਰਗੀਆਂ ਸਹੀ ਸਲਾਮਤ ਹੋ ਜਾਣਗੀਆਂ। ਤਾਂ ਇਹ e-coli ਬਿਮਾਰੀ ਲਈ ਫੀਡਰ, ਡਰਿੰਕਰ ਸਾਫ਼ ਕਰਕੇ ਲਗਾਉਣੇ ਹਨ। ਜਿਵੇਂ ਇਹ ਨੀਲੇ ਥੋਥੇ ਦਾ ਘੋਲ ਬਣਾਇਆ, ਤਾਂ ਸ਼ਾਮ ਨੂੰ ਜੇ ਘੋਲ ਪਾਉਣਾ ਹੈ ਜਾਂ ਸਵੇਰੇ ਪਾਉਣਾ ਹੈ, ਤਾਂ ਜਿੰਨਾ ਚਿਰ ਪਾਣੀ ਖਤਮ ਨਹੀਂ ਹੁੰਦਾ ਤਾਂ ਦੂਜੀ ਵਾਰ ਹੀ ਭਾਂਡੇ ਚੰਗੀ ਤਰ੍ਹਾਂ ਧੋਣੇ ਹਨ ਪਾਣੀ ਪਾਉਣ ਤੋਂ ਪਹਿਲਾਂ। ਤਾਂ ਫੀਡਰ ਵੀ ਚੰਗੀ ਤਰ੍ਹਾਂ ਧੋ ਦਿਓ ਫੀਡ ਪਾਉਣ ਤੋਂ ਪਹਿਲਾਂ, ਤਾਂ ਇਹ ਬਿਮਾਰੀ ਹੌਲੀ ਹੌਲੀ ਰੁਕ ਜਾਵੇਗੀ ਤੇ ਮੁਰਗੀਆਂ ਮਰਨੋਂ ਵੀ ਰੁਕ ਜਾਣਗੀਆਂ।
ਤੇ ਫਾਰਮ ਦੀ ਚੰਗੀ ਤਰ੍ਹਾਂ ਸਫਾਈ ਕਰ ਦਿਓ, ਬੋਕਰ ਝਾੜੂ ਲਗਾ ਦਿਓ। ਤਾਂ ਜਿੰਨੀ ਵੀ ਫਾਰਮ ਦੇ ਅੰਦਰ ਗੰਦਗੀ ਹੈ, ਚੰਗੀ ਤਰ੍ਹਾਂ ਸਾਫ਼ ਕਰੋ ਤੇ ਮੁਰਗੀਆਂ ਸਹੀ ਹੋ ਜਾਣਗੀਆਂ ਤੇ ਬਿਮਾਰੀ ਦੀ ਰੋਕਥਾਮ ਹਟ ਜਾਵੇਗੀ। ਤਾਂ ਇਹ ਲਗਾਤਾਰ 2 ਜਾਂ 3 ਦਿਨ ਪਾਣੀ ਨੀਲੇ ਥੋਥੇ ਵਾਲਾ ਪਿਲਾਉਣਾ ਹੈ। ਤਾਂ ਫਿਰ ਦੁਬਾਰਾ ਦੱਸ ਦਿੰਦੇ ਹਾਂ ਤੁਹਾਨੂੰ ਕਿਹੜੇ ਕਿਹੜੇ ਚੀਜ਼ਾਂ ਮਿਲਾਉਣੀਆਂ ਹਨ ਪਾਣੀ 'ਚ ਪਾਉਣ ਲਈ। ਨੀਲਾ ਥੋਥਾ 50 ਗ੍ਰਾਮ, ਤਾਂ ਫਟਕੜੀ, ਤਾਂ ਗੁੜ ਤੇ ਸਿਰਕਾ, ਇਹ ਸਾਰੀ ਚੀਜ਼ਾਂ ਪਾਣੀ 'ਚ ਮਿਲਾਉਣੀਆਂ ਹਨ। ਜਿਵੇਂ ਮੁਰਗੀਆਂ ਪਾਣੀ 30 ਤੋਂ 35 ਲੀਟਰ ਇੱਕ ਦਿਨ ਦਾ ਪੀਣਗੀਆਂ, 500 ਮੁਰਗੀਆਂ, ਤਾਂ ਸਾਰੀ ਚੀਜ਼ਾਂ ਮਿਲਾ ਕੇ ਇਸ ਨੂੰ 2-3 ਦਿਨ ਲਗਾਤਾਰ ਦੇਣਾ ਹੈ, ਤਾਂ ਮੁਰਗੀਆਂ ਦੀ ਬਿਮਾਰੀ ਸਹੀ ਹੋ ਜਾਵੇਗੀ।